ਦੇਖ ਰਾ।
ਛੁਰਾ ਵੀ ਰੱਖਿਆ ਨੇ।
ਹੋਰ ਇਹ ਕਰੋ, ਇੱਧਰ ਨੂੰ ਕਰ ਇਹਦਾ ਇਹਨੇ ਉਸ ਭਰਾਵਾ ਸਕਿੰਗ ਕਰਦੀ ਮੈਨੂੰ ਕਿ ਸਕਿੰਗ ਕਰਦੀ ਮੈਂ ਤੇਰੀ ਮੈਂ ਕਰਾਉਣਾ ਤੇਰੀ ਸਕਿੰਗ, ਖੜ ਜਾ ਮੈਂ ਗੰਨਾ।
ਤਸਵੀਰਾਂ ਦੇ ਵਿੱਚ ਦਿਖ ਰਹੀ ਹਸੀਨ ਲੜਕੀ ਖੌਫਨਾਕ ਸੋਚ ਦੀ ਮਾਲਕ ਹੈ, ਕਿਉਂਕਿ ਇਸ ਹਸੀਨ ਚਿਹਰੇ ਨੇ ਅਜਿਹਾ ਕਾਰਨਾਮਾ ਕੀਤਾ ਕਿ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਦਰਅਸਲ ਇਸ ਔਰਤ ਨੇ ਆਪਣੇ ਹੁਸਨ ਦਾ ਫਾਇਦਾ ਉਠਾਉਂਦੇ ਹੋਏ ਇੱਕ ਸ਼ਖਸ ਤੋਂ ਉਸ ਦੀ ਕਾਰ ਦੇ ਵਿੱਚ ਬੈਠਣ ਦੇ ਲਈ ਲਾਡੋਵਾਲ ਤੋਂ ਲਿਫਟ ਲਈ ਅਤੇ ਰਸਤੇ ਦੇ ਵਿੱਚ ਜਾ ਕੇ ਉਸ ਨੌਜਵਾਨ ਨੂੰ ਡਰਾ ਧਮਕਾ ਕੇ ਜਿੱਥੇ ਉਸ ਦੀ ਨਕਦੀ ਲੁੱਟ ਲਈ, ਉੱਥੇ ਹੀ ਪਾਏ ਹੋਏ ਗਹਿਣੇ ਵੀ ਲਹਾ ਲਏ ਅਤੇ ਇਹ ਵੀ ਕਿਹਾ ਕਿ ਜੇਕਰ ਉਸ ਸ਼ਖਸ ਨੇ ਰੌਲਾ ਪਾਇਆ ਤਾਂ ਉਹ ਗੱਡੀ ਵੀ ਖੋਹ ਲਵੇਗੀ, ਕਿਉਂਕਿ ਉਸ ਦੀ ਗੱਡੀ ਦੇ ਪਿੱਛੇ ਇੱਕ ਹੋਰ ਗੱਡੀ ਆ ਰਹੀ ਹੈ ਜਿਸ ਦੇ ਵਿੱਚ ਉਸ ਦੇ ਹੋਰ ਸਾਥੀ ਵੀ ਮੌਜੂਦ ਹਨ। ਜਦੋਂ ਸ਼ਖਸ ਦੇ ਨਾਲ ਲੁੱਟ ਦੀ ਵਾਰਦਾਤ ਹੋ ਜਾਂਦੀ ਹੈ, ਉਦੋਂ ਉਹ ਪੀੜਤ ਥਾਣਾ ਸਲੇਮ ਟਾਬਰੀ ਦੇ ਵਿੱਚ ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਖੁਦ ਪੀੜਤ ਵੱਲੋਂ ਦੋਸ਼ੀ ਨੂੰ ਲੱਭ ਕੇ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਹੈ, ਪਰ ਪੁਲਿਸ ਇਹ ਕਹਿ ਕੇ ਛੱਡ ਦਿੰਦੀ ਹੈ ਕਿ ਰਾਤ ਦਾ ਸਮਾਂ ਹੋਣ ਕਰਕੇ ਉਹ ਲੜਕੀ ਨੂੰ ਨਹੀਂ ਰੱਖ ਸਕਦੇ, ਕਿਉਂਕਿ ਕੇਸ ਵੀ ਦਰਜ ਨਹੀਂ ਹੋਇਆ ਸੀ ਅਤੇ ਅਗਲੇ ਦਿਨ ਔਰਤ ਆਪਣੇ ਦੱਸੇ ਹੋਏ ਪਤੇ ਤੋਂ ਵੀ ਗਾਇਬ ਹੋ ਜਾਂਦੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਹੋਇਆ ਸੀਗਾ?
ਸਰ, ਮੇਰਾ ਨਾਮ ਰੋਹਿਤ ਆ। ਮੈਂ ludhiana ਦੇ ਰਹਿਣ ਵਾਲਾ ਹੀ ਹਾਂ।
ਜੀ।
ਤੇ ਕੁਛ ਕੁ ਦਿਨ ਪਹਿਲਾਂ, 5-7 ਦਿਨ ਪਹਿਲਾਂ ਮੈਂ ਆ ਰਿਹਾ ਸੀ Bank ਤੋਂ। Bank ਤੋਂ ਆ ਰਿਹਾ ਸੀ, ਡਿਊਟੀ ਖਤਮ ਕਰਕੇ ਮੈਂ ਹਲੇ ਪਹੁੰਚਿਆ ਸੀਗਾ ਆਪਣੇ ਬਾਈ ਲੋਧੋਵਾਲ ਤੇ ਆਟੋ ਮੂਹਰੇ ਲੱਗਣ ਦੀ ਵਜ੍ਹਾ ਨਾਲ ਨਾ ਤੇ ਮੈਂ ਫਿਰ ਰੁਕ ਗਿਆ ਸੀਗਾ। ਤੇ ਅੱਧੇ ਜਦੋਂ ਰੁਕਿਆ, ਗੱਡੀ ਥੋੜ੍ਹੀ ਰੁਕੀ ਤੇ ਆਟੋ ਸੀ ਮੇਰੇ ਅੱਗੇ, ਉਹ ਲੇਡੀਜ਼, ਮੈਂ ਧਿਆਨ ਨਹੀਂ ਦਿੱਤਾ, ਲੇਡੀ ਆਏ ਮੇਰੇ ਕੋਲ ਖੜ੍ਹੇ ਸੀ ਪਹਿਲਾਂ, ਉਹਨਾਂ ਨੇ ਨੌਕ ਕੀਤਾ ਮੇਰਾ ਮਿਰਰ ਨੌਕ ਕੀਤਾ ਤੇ ਉਸ ਤੋਂ ਬਾਅਦ ਮੈਨੂੰ ਕਹਿ ਰਹੇ ਕਿੱਥੇ ਜਾਣਾ ਤੁਸੀਂ? ਮੈਂ ਕਿਹਾ ਤੁਸੀਂ ਹੁਕਮ ਕਰੋ। ਤੇ ਕਹਿੰਦੇ ਕਿ ਅੱਧਾ ਕਰ, ਕਹਿੰਦੇ ਮੈਨੂੰ ਬਾਈਪਾਸ ਲਾ ਦੇ, ਮੈਂ ਹਸਪੀਟਲ ਐਡਮਿਟ ਆ ਵੀਰੇ ਤੇ ਮੈਂ ਜਾਣਾ ਐਮਰਜੈਂਸੀ। ਉਹਨਾਂ ਦੇ ਪਹਿਰਾਵੇ ਦਾ ਲੱਗਿਆ ਕਿ ਬਿਲਕੁਲ ਅੱਧਾ, ਬਲਕਿ ਦੇਖ ਕੇ ਲੱਗਿਆ ਨਹੀਂ ਕਿ ਗਲਤ ਅੱਜ ਲੇਡੀ ਸੀ ਜਾਂ ਕਿੱਦਾਂ ਨਾ, ਲੱਗਣ ਨੂੰ ਅੱਧਾ ਲੱਗ ਰਹੀ ਸੀ ਕਿ ਬਹੁਤ ਕਰ ਸਹੀ ਆ।
ਮਤਲਬ ਤੁਸੀਂ ਟੂਲ ਟੈਕਸ ਤੋਂ ਵਾਪਸ ਆ ਰਹੇ ਸੀਗੇ, ਦੂਸਰੀ ਸੜਕ ਤੇ ਸੀ?
ਜਲੰਧਰ ਤੋਂ ਮੈਂ ਵਾਪਸ ਆ ਰਿਹਾ ਸੀ ਲੁਧਿਆਣੇ ਨੂੰ।
ਲੁਧਿਆਣੇ
ਲੁਧਿਆਣੇ ਦਾ ਜਿਹੜਾ ਆਪਣਾ ਲੋਧੋਵਾਲ ਜਿਹੜਾ ਹਾੜੀ ਵਾਲਾ ਪੁਲ ਆ, ਉੱਥੇ ਖੜੇ ਸੀ ਉਹ।
ਹਾਂ। ਠੀਕ ਹੈ। ਠੀਕ ਹੈ।
ਤੇ ਮੈਂ ਉਹਨਾਂ ਨੂੰ ਬਿਠਾ ਲਿਆ ਗੱਡੀ 'ਚ, ਮੈਂ ਕਿਹਾ ਚਲੋ ਛੱਡ ਦਿੰਦਾ। ਕਹਿੰਦੇ ਥੋੜ੍ਹਾ ਗੱਡੀ ਜਲਦੀ ਭਜਾ ਕਿ ਮੇਰੇ ਐਡਮਿਟ ਆ ਹਸਪੀਟਲ। ਜਦੋਂ ਹੀ ਲੋਧੋਵਾਲ ਦਾ ਪੁਲ ਉਤਰਿਆ, ਹਾਲੇ ਮੈਂ ਉਤਰਿਆ ਥੋੜ੍ਹਾ ਜਿਹਾ, ਟਾਈਗਰਸ ਵਾਲੇ ਰੋਡ ਆ ਜਾਂਦਾ, ਉਹਨੂੰ ਕਹਿੰਦੇ ਇੱਕ ਵਾਰ ਗੱਡੀ ਰੋਕੋ ਜਲਦੀ। ਮੈਂ ਇੱਕਦਮ ਰੋਕ ਲਿਆ, ਕੀ ਹੋ ਗਿਆ? ਉਹਨਾਂ ਨਾਲ ਹੀ ਚਾਕੂ ਕੱਢ ਲਿਆ। ਚਾਕੂ ਕੱਢ ਕੇ ਕਹਿ ਰਹੇ ਮੈਨੂੰ ਕਿ ਜੋ ਕੁਛ ਵੀ ਆ ਕੱਢ ਦੇ ਤੇ ਪੈਸੇ ਕੱਢ। ਤੇ ਮੈਨੂੰ ਕਹਿੰਦਾ, ਮੈਂ ਕਿਹਾ ਮੇਰੇ ਆਹ ਦੇਖੋ ਡੈਸ਼ਬੋਰਡ ਤੇ ਮੇਰੇ 200-400 ਰੁਪਏ ਪਿਆ ਵਾ ਤੇ ਮੇਰੇ ਕੋਲ ਇਹੀ ਪੈਸੇ ਆ। ਕਹਿੰਦੇ ਕੱਢਣਾ ਕਿ ਨਹੀਂ? ਉਹਨਾਂ ਨੇ ਨਾਈਫ ਮੇਰੇ ਢੱਡ ਤੇ ਰੱਖਿਆ, ਜ਼ੋਰ ਨਾਲ ਜਦੋਂ ਰੱਖਿਆ ਨਾ, ਫਿਰ ਉਸ ਤੋਂ ਬਾਅਦ ਮੈਂ ਫਿਰ ਕੱਢ ਤੇ ਥੋੜ੍ਹੇ ਪੈਸੇ ਤੇ ਕਿਉਂਕਿ ਮੈਂ ਚੁੱਭ ਰਿਹਾ, ਮੈਨੂੰ ਫੀਲ ਹੋ ਰਿਹਾ ਜੇ ਥੋੜ੍ਹਾ ਅੱਗੇ ਪਿੱਛੇ ਹੁੰਦਾ ਮੈਂ ਲੰਘ ਵੀ ਆਣਾ ਸੀ ਮੇਰੇ ਚਾਕੂ। ਤੇ ਇਹਨਾਂ ਨੇ ਕੀ ਕੀਤਾ ਫਿਰ, ਮੈਨੂੰ ਕਹਿੰਦੇ ਕਿ ਪੈਸੇ ਕੱਢ, ਫਿਰ ਗੋਲਡ ਉਤਾਰ ਆਪਣਾ। ਤੇ ਕਹਿੰਦੇ ਪਿੱਛੇ ਸਕੋਰਪੀਓ ਲੱਗੀ ਹੋਈ ਆ, ਇੱਕ ਤਾਂ ਮੈਂ ਰੌਲਾ ਪਾਉਂਗੀ, ਦੂਜੀ ਗੱਲ ਇਹ ਆ ਸਕੋਰਪੀਓ ਤੈਨੂੰ ਮਾਰ ਮੂਰ ਕੇ ਕਹਿੰਦੇ ਤੇਰਾ ਜਿਹੜਾ ਗੋਲਡ ਆ ਉਹ ਗੱਡੀ ਤੇਰੀ ਖੋਹ ਕੇ ਲੈਣੀ ਆ, ਗੋਲਡ ਦਾ ਲੈਣਾ ਹੀ ਲੈਣਾ ਸੀ। ਚਲੋ ਇੱਥੇ ਪਤਾ ਨਹੀਂ ਲੱਗਣਾ ਗੱਡੀ 'ਚ ਕੌਣ ਮਾਰ ਗਿਆ ਕੌਣ ਨਹੀਂ। ਫਿਰ ਮੈਂ ਡਰਦੀ ਮਾਰੇ ਥੋੜ੍ਹਾ ਜਿਹਾ ਉਹਦਾ ਚੈਨ ਮੇਰੇ ਪਾਈ ਸੀਗੀ, ਮੇਰਾ ਬ੍ਰੈਸਲੇਟ ਸੀ, ਉਹ ਲਾਤਾ।
ਚੈਨ ਸੋਨੇ ਦੀ ਸੀ?
ਹਾਂਜੀ, ਗੋਲਡ ਸੀ, ਮੇਬੀ 2-2.5 ਤੋਲੇ ਦੇ ਗੋਲਡ ਸੀ। ਮੇਰੇ ਕੋਲ ਬਿੱਲ ਬੁੱਲ ਸਭ ਕੁਛ ਪਏ ਉਹਦੇ।
ਅੱਛਾ, ਤੇ ਬ੍ਰੈਸਲੇਟ?
ਬ੍ਰੈਸਲੇਟ ਸੀਗਾ 1.5 ਤੋਲੇ ਦਾ ਸੀਗਾ ਹਾਰਡਲੀ।
ਸੋਨੇ ਦਾ ਸੀ?
ਹਾਂ, ਉਹ ਵੀ ਗੋਲਡ ਸੀਗਾ।
ਅੱਛਾ, ਤੇ ਕੋਈ ਰਿੰਗ ਵੀ ਸੀਗੀ?
ਰਿੰਗ ਸੀ ਮੇਰੇ।
ਅੱਛਾ।
ਤੇ ਉਹ ਵੀ ਮੇਰੇ ਸਾਹ ਤੋਲੇ ਦੀ ਸੀਗੀ।
ਤੇ ਕੈਸ਼?
ਕੈਸ਼ 5-7 ਹਜ਼ਾਰ ਦੇ ਵਿੱਚ ਵਿੱਚ ਸੀਗਾ, ਜ਼ਿਆਦਾ ਨਹੀਂ।
ਅੱਛਾ, ਤੇ ਹੁਣ ਤੁਸੀਂ ਵਾਰਦਾਤ ਹੋਈ ਹੈ ਲਾਡੋਵਾਲ, ਤੇ ਤੁਸੀਂ ਸਲੇਮ ਟਾਬਰੀ ਥਾਣੇ ਕਿਉਂ ਖੜੇ ਹੋ?
ਸਰ, ਸਲੇਮ ਟਾਬਰੀ ਜਦ ਮੈਂ ਇੰਨਾ ਵਾਰਦਾਤ ਹੋਈ ਆ, ਮੈਂ ਸਿੱਧਾ ਗੱਡੀ ਇੱਧਰ ਨੂੰ ਕ੍ਰਾਸ ਕਰ ਲਈ ਬਾਈਪਾਸ ਤੋਂ। ਮੈਂ ਕਿਹਾ ਉਤਰੇ ਉਤਾਰਿਆ ਉਹਨਾਂ ਨੂੰ, ਅੱਧੇ ਇੱਧਰ ਨੂੰ ਗੱਡੀ ਘੁਮਾ ਲਈ ਮੈਂ।
ਅੱਛਾ।
ਠੀਕ ਆ ਜੀ, ਤੇ ਗੱਡੀ ਇੱਧਰ ਨੂੰ ਘੁਮਾਈ, ਸਰ ਸਲੇਮ ਟਾਬਰੀ ਥਾਣੇ ਹੀ ਆਇਆ ਮੈਂ। ਠੀਕ ਆ ਜੀ, ਕਿਉਂਕਿ ਨੇੜੇ ਹੁਣ ਮੈਂ ਘੁੰਮ ਕੇ ਤਾਂ ਜਾਣ ਤੋਂ ਰਿਹਾ ਨਹੀਂ, ਔਰ ਮੈਨੂੰ ਕਿਹੜਾ ਮੈਂ ਥਾਣੇ ਕਚਹਿਰੀ ਰਿਹਾ ਕਦੀ, ਤੇ ਮੈਨੂੰ ਬਸ ਇਹ ਸੀਗਾ ਲਾਗੇ, ਮੈਂ ਇੱਧਰ ਨੂੰ ਆ ਗਿਆ।
ਅੱਛਾ, ਤੇ ਤੁਸੀਂ ਅੰਦਰ ਆਏ ਕਿ ਕਿਹੜੇ ਜਨਾਬ ਮਿਲੇ ਤੁਹਾਨੂੰ?
ਤੇ ਹਰਦੇਵ ਸਰ।
ਅੱਛਾ, ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਮੇਰੇ ਗੱਲ ਹੋਈ ਤੇ ਕਹਿੰਦੇ ਕਿੱਦਾਂ ਦਾ ਸਾਰਾ ਕੁਝ ਲਿਖ ਲਿਆ ਉਹਨਾਂ ਨੇ।
ਅੱਛਾ ਜੀ।
ਠੀਕ ਆ ਜੀ, FR ਨਹੀਂ ਹੋਈ ਸੀ ਸਰ, ਦਰਖਾਸਤ ਲਿਖੀ ਸੀ। ਤੇ ਉਸ ਤੋਂ ਬਾਅਦ ਉਹ ਮੌਕੇ ਤੇ ਉਸੇ ਟਾਈਮ ਦੇ ਅਗਲੇ ਦਿਨ ਸ਼ਾਇਦ ਵੀ ਗਏ ਸੀਗੇ, ਹਾਂ ਰਾਤੀ ਨਹੀਂ, ਉਸ ਤੋਂ ਅਗਲੇ ਦਿਨ ਗਏ ਸੀ।
ਅੱਛਾ।
ਤੇ ਉਹ ਕਹਿੰਦੇ ਸੀਗੇ, ਕਹਿੰਦੇ ਕਿੱਦਾਂ ਕਾ ਦਿਖਾ ਕੇ ਆ। ਗ੍ਰੀਨਲੈਂਡ ਸਕੂਲ ਦੇ ਕੋਲ ਉਹਨਾਂ ਦੇਖਿਆ ਸਾਰਾ ਕੁਝ ਕਿ ਕਿੱਥੇ ਕਿੱਥੇ ਕੀ ਕੀ ਹੈਗਾ ਵਾ।
ਠੀਕ ਹੈ।
ਸਾਰਾ ਕੁਝ ਦੇਖਿਆ ਉਹਨਾਂ ਨੇ, ਕੈਮਰੇ ਕੁਮਰੇ, ਕੋਈ ਕੈਸ਼ ਨਹੀਂ ਹੋ ਰਿਹਾ ਸੀਗਾ ਰੋਡ ਜਾਂ ਕਿੱਦਾਂ ਨਾ।
ਠੀਕ ਹੈ।
ਤੇ ਉਹਨਾਂ ਨੇ ਫਿਰ ਇੱਦਾਂ ਕੀਤਾ, ਕਹਿੰਦੇ ਇੱਦਾਂ ਕਰ, ਜਦੋਂ ਵੀ ਕੋਈ ਕਾਰਵਾਈ ਹੁੰਦੀ ਹੈ ਤੈਨੂੰ ਫੋਨ ਕਰਦੇ, SHO ਸਾਹਿਬ ਜਦੋਂ ਆ ਗਏ।
ਅੱਛਾ।
ਜਦੋਂ ਫਿਰ ਦੁਬਾਰਾ ਆਇਆ ਤੇ ਇਹ ਕਹਿੰਦੇ ਕਿ ਉਹਨਾਂ ਨੇ SHO ਸਾਹਿਬ ਨੇ ਅੱਗੇ ਕਰਾਤਾ ਮੇਰੇ, ਉਹ ਕਹਿੰਦੇ ਕੋਈ ਨਹੀਂ ਕਰਦੇ ਕਾਰਵਾਈ।
ਠੀਕ ਹੈ।
ਉਸ ਤੋਂ ਬਾਅਦ 2 ਕੁ ਦਿਨ ਲੱਗੇ ਲੱਗੇ, ਮੈਂ ਫਿਰ ਦੁਬਾਰਾ Bank ਦੁਬਾਰਾ, ਲੇਡੀਜ਼ ਉਹ ਮੈਟਰੋ ਰੋਡ ਦੇ ਉੱਪਰ ਖੜੀ ਹੋਈ।
ਨਹੀਂ, Bank 'ਚ ਜੌਬ ਕਰਦੇ ਹੋ?
ਹਾਂਜੀ, Bank.
ਅੱਛਾ, ਪ੍ਰਾਈਵੇਟ Bank ਹੈ?
ਹਾਂਜੀ।
ਅੱਛਾ।
ਤੇ ਉਹਨਾਂ ਨੇ ਜਦੋਂ ਆਪਣੇ ਆਏ ਆ ਮੇਰੇ ਕੋਲ, ਤਾਂ ਉੱਪਰ ਮੈਂ ਜਦੋਂ ਮੈਟਰੋ ਰੋਡ ਦੇ ਉੱਪਰ ਨਿਕਲਣ ਲੱਗਾ ਤੇ ਉਹ ਉੱਪਰ ਖੜੇ ਹੋਏ ਸੀਗੇ ਲੇਡੀਜ਼, ਤੇ ਮੈਂ ਉਹਨੂੰ ਉਸੇ ਟਾਈਮ, ਉਦੋਂ ਮੈਂ ਐਕਟਿਵਾ 'ਤੇ ਸੀਗਾ, ਮੈਂ ਉਸੇ ਟਾਈਮ ਫੋਨ ਕੀਤਾ ਤੇ ਮੈਂ ਕਿਹਾ ਸਰ ਜਲਦੀ ਜਲਦੀ ਆਇਓ ਕਿ ਲੇਡੀਜ਼ ਖੜੇ ਆ ਉੱਪਰ।
ਅੱਛਾ।
ਇਹਨਾਂ ਨੇ ਨਾਲ ਮੈਡਮ ਪੁਲਿਸ ਵਾਲੇ ਜਿਹੜੇ ਸੀਗੇ ਮੁਲਾਜ਼ਮ, ਉਹ ਮੈਡਮ ਨਾਲ ਤੇ ਨਾਲ ਸਰ ਨੂੰ ਲੈ ਕੇ ਆ ਗਏ ਉੱਥੇ। ਆਉਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਕਿ ਲੇਡੀਜ਼ ਨੂੰ ਚੱਕ ਕੇ ਥਾਣੇ ਲਿਆਂਦਾ, ਉਹਨੂੰ ਕੁੱਟਿਆ ਮਾਰਿਆ, ਜਿੱਦਾਂ ਵੀ ਉਹਨਾਂ ਨੇ ਮਨਵਾਉਣਾ ਸੀ ਮਨਵਾ ਲਿਆ। ਉਹ ਸਾਰਾ ਕੁਛ ਇਹਨਾਂ ਦੇ ਕੋਲ ਬਿਆਨ ਉਹਨਾਂ ਦੇ ਮੋਬਾਈਲ ਦੇ ਵਿੱਚ ਪਏ ਹੋਏ ਇਸ ਟਾਈਮ।
ਅੱਛਾ।
ਕਿ ਕਿੱਦਾਂ ਉਹਨੇ ਮੇਰੇ ਨਾਲ ਸਨੈਚਿੰਗ ਕੀਤੀ ਆ, ਨਾਲ ਕਿੱਥੇ ਕਿੱਥੇ ਕੀਤੀ ਆ। ਮੌਜੂਦਾ ਉਹਨਾਂ ਕੋਲ ਇੱਕ ਗਵਾਹ ਵੀ ਸੀਗਾ ਉੱਥੇ ਬੈਠਾ, ਜਿਹਦੇ ਨਾਲ ਪਹਿਲਾਂ ਹੋ ਚੁੱਕੀ ਸੀ ਕਾਰਵਾਈ। ਉਹ ਇਹਨਾਂ ਕੋਲ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਸਰ ਉਹ। ਜਿੰਨੀ ਵਾਰ ਕਿਉਂਕਿ ਮੈਂ ਆਇਆ ਮੈਨੂੰ ਮਿਲੇ ਉਹ ਹੁੰਦੇ ਇੱਥੇ।
ਨਹੀਂ, ਹੁਣ ਹੋਇਆ ਕੀ ਹੈ, ਕੀ ਕਾਹਦੇ ਵਾਸਤੇ ਤੁਸੀਂ ਇੱਥੇ ਖੜੇ ਹੋ, ਕੀ ਹੋਇਆ?
ਮੈਂ ਇਹੀ ਚਾਹੁੰਦਾ ਵਾਂ ਕਿ ਸਰ ਜਿਹੜੀ ਮੇਰੀ ਲੇਡੀਜ਼ ਮੈਂ ਫੜਾਈ ਸੀ ਇਹਨਾਂ ਕੋਲ, ਦੁਬਾਰਾ ਮੈਂ ਚੱਕ ਕੇ ਥਾਣੇ ਲੈ ਕੇ ਆਇਆ, ਉਹਨਾਂ ਨੂੰ ਫੜ ਕੇ ਲੈ ਕੇ ਆਇਆ ਥਾਣੇ। ਇਹਨਾਂ ਨੇ ਉਹਨੂੰ ਕੁੱਟਿਆ ਮਾਰਿਆ, ਉਹ ਤੋਂ ਮਨਵਾ ਵੀ ਲਿਆ, ਉਹਨੇ ਦੱਸ ਵੀ ਦਿੱਤਾ ਸਰਾਫਾ ਬਾਜ਼ਾਰ ਗੋਲਡ ਪਿਆ ਵਾ।
ਅੱਛਾ।
ਤੇ ਉਸ ਤੋਂ ਬਾਅਦ ਇਹਨਾਂ ਲੇਡੀਜ਼ ਪੈਸੇ ਪੂਸੇ ਲੈ ਕੇ ਛੱਡਤੀ ਆ।
ਅੱਛਾ।
ਮੈਂ ਇਹੀ ਚਾਹੁੰਦਾ ਵਾਂ ਕਿ ਜਲਦੀ ਤੋਂ ਜਲਦੀ ਮੇਰਾ ਇਨਸਾਫ ਮਿਲੇ ਮੈਨੂੰ, ਬਸ ਇਹੀ ਮੰਗ ਕਰਦਾ।
ਅੱਛਾ, ਨਹੀਂ ਇਹਦੇ ਕੋਲ ਲੇਡੀਜ਼ ਕੋਲ ਉਹ ਜਿਹੜਾ ਸੋਨਾ ਤੁਸੀਂ ਕਹਿ ਰਹੇ ਹੋ ਕਿ ਮੇਰੇ ਕੋਲ ਖੋਹ ਲਿਆ ਉਹਨੇ, ਉਹ ਮਿਲਿਆ ਤੁਹਾਨੂੰ ਕਿ ਨਹੀਂ?
ਕੁਛ ਨਹੀਂ ਮਿਲਿਆ।
ਅੱਛਾ।
ਇਹਨਾਂ ਨੇ ਰਾਤੀ ਮੈਨੂੰ ਇੰਨੀ ਗੱਲ ਕਹੀ, ਕਹਿੰਦੇ ਤੂੰ ਸਵੇਰੇ ਆਰਾਮ ਨਾਲ ਆ, ਕਿ ਸਵੇਰੇ ਅਸੀਂ ਇਹਨੂੰ ਬੁਲਾਵਾਂਗੇ। ਮੈਂ ਉਹਨਾਂ ਨੂੰ ਉਦੋਂ ਵੀ ਕਿਹਾ ਕਿ ਸਰ ਤੁਹਾਡੇ ਕੋਲ ਇਸ ਟਾਈਮ ਆਈ ਹੋਈ ਆ।
ਲੇਡੀ ਛੱਡਤੀ ਇਹਨਾਂ ਨੇ?
ਛੱਡਤੀ ਹੋਈ ਇਹਨਾਂ ਨੇ ਪੈਸੇ ਲੈ ਕੇ। ਉਹ ਜਿਹੜੇ
ਨਹੀਂ, ਤੁਸੀਂ ਇੱਦਾਂ ਪੱਕਾ ਕਿੱਦਾਂ ਕਹਿ ਸਕਦੇ ਹੋ ਛੱਡਤੀ ਹੈ?
ਸਰ ਹੁਣ ਤੁਸੀਂ ਅੰਦਰ ਮੇਰੇ ਨਾਲ ਜਾਣਾ, ਚੱਲੋ ਆਇਓ, ਮੈਂ ਗੱਲ ਪੁੱਛੋ ਉਹਨਾਂ ਨੂੰ ਕਿੱਥੇ ਆ।
ਉਹ ਕਹਿ ਰਹੇ, ਕਹਿੰਦੇ ਹੈ ਹੀ ਨਹੀਂ, ਉਹ ਆਪਣੇ ਚਲੇ ਗਈ ਆ, ਭੱਜ ਗਈ ਆ।
ਅੱਛਾ।
ਜਦੋਂ ਮੈਂ ਕਹਿੰਦਾ, ਮੈਂ ਕਿਹਾ ਸਰ ਤੁਸੀਂ ਮਸੀ ਤੇ ਲੱਭੀ ਸੀਗੀ ਤੇ ਮੇਰਾ ਗੋਲਡ ਉਸੇ ਟਾਈਮ ਦਵਾ ਦਿੰਦੇ, ਉਹਨੇ ਕਿਹੜਾ ਕਿਤੇ ਜਾਣਾ ਵਾ।
ਹਾਂ। ਹਾਂ।
ਚਲੋ ਉਹ ਬਾਅਦ ਦੀ ਗੱਲ ਆ, ਤੁਸੀਂ FIR ਹਲੇ ਤੱਕ ਵੀ ਨਹੀਂ FIR ਕਰ ਰਹੇ ਹੋ।
ਅੱਛਾ।
ਮੈਂ ਕਹਿ ਰਿਹਾ ਕਿ ਤੁਸੀਂ FIR ਤਾਂ ਐਟਲੀਸਟ ਕਰੋ ਤਾਂ ਕਿ ਮੈਨੂੰ ਕੁਛ ਤਾਂ ਹੋਵੇ ਕਿ ਹਾਂ ਵੀ ਤੁਸੀਂ ਆਪਣਾ ਕੰਮ ਕਰ ਰਹੇ ਆ।
ਹੂੰ। ਅੱਛਾ।
ਮੁੜ ਕੇ ਹੁਣ ਕਹਿ ਰਹੇ ਆ, ਜਦੋਂ ਸਾਰਾ ਕੁਝ ਕੁੱਟ ਲਿਆ, ਮਾਰ ਲਿਆ, ਸਾਰਾ ਕੁਝ ਹੋ ਗਿਆ, ਹੁਣ ਕਹਿ ਰਹੇ ਤੇ ਮੇਰਾ ਏਰੀਆ ਨਹੀਂ ਹੈਗਾ।
ਹਾਂ। ਹੂੰ।
ਹੁਣ ਕਹਿੰਦੇ ਮੇਰਾ ਤੁਹਾਡਾ ਏਰੀਆ ਲਾਡੋਵਾਲ ਪੈਂਦਾ। ਜੇ ਮੇਰਾ ਏਰੀਆ ਲਾਡੋਵਾਲ ਸੀ, ਜੇ ਮੇਰੇ ਨਾਲ ਉੱਥੇ ਉਹ ਹੋਈ ਆ, ਤੁਸੀਂ ਕੁੱਟਿਆ ਕਿਸੇ ਉਹਦੇ ਵਿੱਚ, ਉਹਨੂੰ ਕੁੱਟਿਆ ਵੀ, ਉਹਨੂੰ ਮਾਰਿਆ ਵੀ, ਉਹਦੇ ਬਿਆਨ ਵੀ ਲੈ ਲਏ, ਉਹ ਸਾਰਾ ਕੁਝ ਕਰ ਲਿਆ।
ਅੱਛਾ। ਹੂੰ। ਹਾਂ। ਹੂੰ। ਹੂੰ।
ਹੁਣ ਕਹਿੰਦੇ ਜੇ ਤੁਹਾਡਾ ਏਰੀਆ ਨਹੀਂ ਪੈਂਦਾ।
ਹੂੰ। ਕਹਿੰਦੇ ਉਹ ਲੇਡੀ ਦੀ ਤੁਹਾਡੇ ਕੋਲ ਵੀਡੀਓ ਹੈ ਤੇ ਲੇਡੀ ਲੇਡੀ ਨੇ ਤੁਹਾਨੂੰ ਕੀ ਕਿਹਾ ਸੀਗਾ ਜਦੋਂ ਬੈਠੀ?
ਮੇਰੇ ਕੋਲ ਵੀਡੀਓ ਵੀ ਹੈਗੀ ਆ। ਮੈਨੂੰ ਕਹਿੰਦੇ ਮੈਂ ਹਸਪੀਟਲ ਜਾਣਾ ਤੇ ਮੈਨੂੰ ਬਾਈਪਾਸ ਕਹਿੰਦੇ ਉਤਾਰ ਦਿਓ।
ਹਾਂ। ਨਹੀਂ, ਉਹ ਲੁੱਟ ਦੀ ਨੀਅਤ ਨਾਲ ਬੈਠੀ ਸੀਗੀ ਜਾਂ ਕੋਈ ਹੋਰ?
ਮੈਂ ਉਹਦਾ ਤੁਹਾਨੂੰ ਦੱਸਿਆ, ਤੁਸੀਂ ਖੁਦ ਦੇਖ ਕੇ ਦੇਖ ਲਓ, ਆਡੀਅੰਸ ਨੂੰ ਦਿਖਾਓ, ਜਿੰਨੇ ਲੋਕੀ ਦੇਖਦੇ ਪਏ ਉਹਨਾਂ ਨੂੰ ਦਿਖਾਓ। ਆ ਤੁਹਾਨੂੰ ਦੇਖ ਕੇ ਲੱਗ ਰਹੀ ਆ ਕਿ ਹਾਂ ਵੀ ਇੱਧਰ ਲੁੱਟ ਵਾਰਦਾਤ ਆਈ ਹੈਗੀ ਆ। ਇਹ ਜਦੋਂ ਦੁਬਾਰਾ ਫੜੀ ਗਈ ਹੈ ਨਾ, ਇਹ ਉਦੋਂ ਦੀ ਵੀਡੀਓ ਆ।
ਹਾਂ। ਅੱਛਾ, ਇਹ ਕਿੰਨੇ ਫੜੀ ਹੈ ਇਹਨੇ?
ਹਾਂ, ਇਹ ਅਸੀਂ ਫੜੀ ਹੈ ਜਦੋਂ ਮੈਂ ਤੁਹਾਨੂੰ ਦੱਸਿਆ ਮੈਂ Bank ਤੋਂ ਆ ਰਿਹਾ ਸੀਗਾ।
ਨਹੀਂ, ਇਹ ਮੁਲਾਜ਼ਮ ਵੀ ਸੀਗੇ ਨਾਲ?
ਨਹੀਂ, ਉਸ ਤੋਂ ਬਾਅਦ ਉਸੇ ਟਾਈਮ 15-20 ਮਿੰਟ ਬਾਅਦ ਮੁਲਾਜ਼ਮ ਆ ਗਏ ਆ। ਮੈਂ ਫੋਨ ਕੀਤਾ ਸੀ, ਮੈਂ ਜਾਣ ਨਹੀਂ ਦਿੱਤਾ।
ਅੱਛਾ। ਹਾਂ।
ਮੈਂ ਉਹਨਾਂ ਨੂੰ ਕਹਿ ਰਿਹਾ ਸੀ, ਮੈਂ ਕਿਹਾ ਜਲਦੀ ਆ ਜਾ, ਲੇਡੀਜ਼ ਫੜੀ ਹੋਈ ਆ ਉੱਥੇ। ਮੈਂ ਇਹ ਆ ਗਏ।
ਅੱਛਾ। ਨਹੀਂ, ਕੋਈ ਲੇਡੀਜ਼ ਨੂੰ ਫੜੇ ਦੀ ਕੋਈ ਮੁਲਾਜ਼ਮਾਂ ਦੀ ਵੀਡੀਓ ਹੈਗੀ ਤੁਹਾਡੇ ਕੋਲ?
ਨਹੀਂ, ਉਹਨਾਂ ਦੇ ਵਿੱਚ ਸਾਰੇ ਫੋਨ ਦੇ ਵਿੱਚ ਹੈਗਾ ਉਹਨਾਂ ਦੇ ਉਹ ਇਹ ਨਹੀਂ, ਮੈਂ ਨਹੀਂ ਬਣਾਈ ਉੱਥੇ।
ਤੁਸੀਂ ਬਣਾਈ ਨਹੀਂ ਕੋਈ?
ਉਹ ASI ਦਾ ਖੁਦ ਕਹਿ ਰਿਹਾ, ਉਹ SHO ਉਹਨਾਂ ਦੇ ਫੋਨ ਦੇ ਵਿੱਚ ਪਈ ਹੈ ਵੀਡੀਓ ਕਿ ਜੋ ਵੀ ਉਹਨੇ ਗੱਲਾਂ ਬਾਤਾਂ ਕੀਤੀਆਂ, ਮਤਲਬ ਕਿ ਕੁੱਟਿਆ ਮਾਰਿਆ, ਸਾਰਾ ਕੁਝ ਉਹਨਾਂ ਦੇ ਫੋਨ 'ਚ ਔਨ ਰਿਕਾਰਡ ਪਿਆ।
ਠੀਕ ਹੈ। ਹਾਂ। ਠੀਕ ਹੈ। ਠੀਕ। ਹੂੰ।
ਉਹਨਾਂ ਨੇ ਮੈਨੂੰ ਖੁਦ ਕਿਹਾ, ਕਹਿੰਦੇ ਟੈਨਸ਼ਨ ਨਾ ਲੈ ਕਿ ਤੇਰਾ ਸਵੇਰੇ ਹੱਲ ਹੋ ਜੂ। ਮੁੜ ਕੇ ਸਵੇਰ ਅੱਜ ਆ ਗਈ ਉਹਨਾਂ ਦੀ।
ਠੀਕ ਹੈ, ਓਕੇ।
ਇਹ ਸਾਡੇ ਕੋਲ ਕੰਪਲੇਂਟ ਤਾਂ ਆ ਗਈ ਹੈ, ਪਰ ਜਿਹੜਾ ਵਕੂਆ ਹੈ ਲਾਡੋਵਾਲ ਥਾਣੇ ਦੇ ਏਰੀਆ ਦਾ ਪੈਂਦਾ। ਲਾਡੋਵਾਲ ਥਾਣੇ ਤੋਂ ਲੇਡੀ ਬਿਠਾ ਲਈ ਆ, ਉਹ ਹੀ ਵੈਰੀਫਾਈ ਕਰ ਰਹੇ ਆ।
ਜੀ।
ਸਾਡੇ ਥਾਣੇ ਦਾ ਵਕੂਆ ਤਾਂ ਹੈ ਨਹੀਂ, ਪਰ ਲਾਡੋਵਾਲ ਦਾ, ਫਿਰ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਨ ਤੋਂ ਬਾਅਦ ਜਿੱਦਾਂ ਦੀ ਕਾਰਵਾਈ ਹੋਊਗੀ ਕੀਤੀ ਜਾਊਗੀ।
ਕੀ ਹੋਇਆ ਕੀ ਸੀਗਾ ਜੀ ਮਾਮਲਾ ਹੋਇਆ?
ਹੋਇਆ ਉਹ ਕਹਿੰਦਾ ਸੀ ਮੈਂ ਲਾਡੋਵਾਲ ਆ ਰਿਹਾ ਸੀ, ਲਾਡੋਵਾਲ ਤੋਂ ਲਾਡੋਵਾਲ ਇੱਕ ਲੇਡੀ ਖੜੀ ਸੀ, ਮੈਨੂੰ ਬਿਠਾ ਲਿਆ।
ਹੂੰ।
ਉੱਥੋਂ ਆ ਕੇ ਅੱਗੇ ਆ ਕੇ ਮੈਨੂੰ ਮੇਰੇ ਨਾਲ ਕੁਛ ਮਿਸਬਿਹੇਵ ਕੀਤਾ ਤੇ ਮੈਨੂੰ ਕਹਿ ਦਿੱਤਾ ਵੀ ਤੂੰ ਮੇਰੇ ਨਾਲ ਆਹ ਕੀਤਾ, ਉਹ ਕੀਤਾ, ਗਲਤ ਬੋਲਿਆ ਉਹਨੂੰ ਤੇ ਉਹਦੇ ਵਿੱਚੋਂ ਲੈ ਗਈ ਸਮਾਨ, ਉਹਦਾ ਲੈ ਗਈ ਸੀ।
ਜੀ।
ਉਹ ਸਮਾਨ ਵੈਰੀਫਾਈ ਕਰ ਰਹੇ ਹਾਂ।
ਸਰ, ਕੀ ਗੋਲਡ ਸੀਗਾ ਸਰ?
ਨਹੀਂ, ਹਜੇ ਵੈਰੀਫਾਈ ਕਰ ਰਹੇ ਹਾਂ।
ਜੀ, ਲੇਡੀ ਨੂੰ ਫੜਿਆ ਗਿਆ ਜਾਂ ਹਜੇ ਤੱਕ?
ਨਹੀਂ, ਹਜੇ ਨਹੀਂ ਫੜਿਆ ਗਿਆ।
ਸਰ, ਇੰਨੇ ਦਿਨ ਦੀ ਕੋਈ ਕਾਰਵਾਈ ਕਿਉਂ ਨਹੀਂ ਹੋਈ?
ਥਾਣਾ ਏਰੀਆ ਕਿਹੜਾ ਮੈਡਮ ਜੀ ਜਿਹਦਾ ਵਕੂਆ?
ਨਹੀਂ,
ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਜਾ ਕੇ ਲਾਡੋਵਾਲ ਥਾਣੇ ਦਰਖਾਸਤ ਦੇ ਕੇ ਆਓ।
ਅਗਰ ਤੁਹਾਡਾ ਥਾਣਾ ਨਹੀਂ ਲੱਗਦਾ ਤੇ ਫਿਰ ਤੁਸੀਂ ਕੁੜੀ ਨੂੰ ਫੜਿਆ ਕਿਉਂ ਔਰ ਉਹਦੇ ਨਾਲ ਮਾਰ ਕੁਟਾਈ ਕਿਉਂ ਕੀਤੀ?
ਤੁਹਾਨੂੰ ਕਿਹਨੇ ਕਿਹਾ ਫੜਿਆ?
ਕਹਿੰਦੇ ਜੀ ਮੁੰਡਾ ਜਿਹੜਾ।
ਤੁਹਾਨੂੰ ਕਿਹਨੇ ਕਿਹਾ?
ਉਸ ਸ਼ਖਸ ਵੱਲੋਂ ਕਿਹਾ ਜਾ ਰਿਹਾ।
ਮੈਂ ਤਾਂ ਸਾਡੇ ਤਾਂ ਕੋਈ ਥਾਣੇ ਫੜਿਆ ਨਹੀਂ ਉਹਨੂੰ।
ਕਹਿੰਦੇ ਉਹਦੇ ਨਾਲ ਮਾਰ ਕੁਟਾਈ ਕੀਤੀ ਗਈ ਹੈ, ਉਹਨੇ ਉਹਦਾ ਪ੍ਰੋਪਰ ਬਿਆਨ ਦਿੱਤਾ ਗਿਆ।
ਅਸੀਂ ਤਾਂ ਕੋਈ ਨਹੀਂ ਫੜਿਆ ਉਹਨੂੰ, ਅਸੀਂ ਤਾਂ
ਹੂੰ।
ਜੀ, ਪਰ ਸਰ
ਕੋਈ ਨਹੀਂ ਫੜਿਆ।
ਹਰਦੇਵ ਸਿੰਘ ਜੀ ਨਾਲ, ਆਈਓ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਦਾ ਕਹਿਣਾ ਸੀਗਾ ਵੀ ਇਹ ਫੜਿਆ ਸੀਗਾ ਉਹਨਾਂ ਨੂੰ।
ਨਹੀਂ, ਮੇਰੇ ਕੋਲ ਅਸੀਂ ਕੋਈ ਨਹੀਂ ਫੜੀ।
ਹਰਜੀਤ ਜੀ, ਹੁਣ ਮਾਮਲਾ ਹੁਣ ਤੁਸੀਂ ਦੇਖ ਰਹੇ ਹੋ ਜਾਂ ਲਾਡੋਵਾਲਾ?
ਹੁਣ ਮੈਂ ਦੇਖ ਰਿਹਾ, ਹੁਣ ਦੇਖ ਕੇ ਮੈਂ ਕਰਦਾ ਕਾਰਵਾਈ।
ਤੇ ਉਮੀਦ ਹੈ ਕਿੰਨੇ ਕੁ ਦਿਨਾਂ ਤੱਕ ਫੜ ਲਓਗੇ?
ਉਮੀਦ ਕੀ ਸ਼ਾਮ ਤੱਕ ਕਰਦੇ ਦੇਖਦੇ ਹਾਂ, ਸ਼ਾਮ ਤੱਕ ਕਰਾਂਗੇ। ਉਮੀਦ ਲੰਬਾ ਬਰਾਬਰ ਥੋੜ੍ਹਾ ਐਕਸ਼ਨ ਹੋਊਗਾ, ਮਿੰਟੋ ਮਿੰਟੀ ਐਕਸ਼ਨ।
ਸ਼ਾਮ ਤੱਕ।
SMZ News ਦੇ ਲਈ ludhiana ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।